ਸਾਡੇ ਨਗਰ ਨੂੰ ਜਿੰਨੇ ਵੀ ਕਟਾਰੀਆ ਸਾਹਿਬ ਨੇ ਗੱਲ ਕੀਤੀ ਹੈ, ਸਾਰੇ ਨਗਰਾਂ ਨੂੰ ਬਹੁਤ ਵੱਡਾ ਫਾਇਦਾ ਹੋ ਰਿਹਾ, ਕਿਉਂਕਿ ਇੱਥੇ ਜਿਹੜੀ ਸਾਡਾ ਕੰਢੀ ਏਰੀਆ ਨਾ ਜੀ, ਬਹੁਤ ਛੋਟੇ ਕਿਸਾਨ ਇੱਥੇ, ਕੋਈ ਬਹੁਤ ਵੱਡੇ ਕਿਸਾਨ ਨਹੀਂ ਹੈਗੇ। ਇਸ ਕਰਕੇ ਹਰ ਜਿਹੜਾ ਜੀਵ ਹੈ ਉਹਨੂੰ ਖੇਤੀ ਦਾ ਪਾਣੀ ਮਿਲੂਗਾ। ਬਹੁਤ ਵੱਡਾ ਪ੍ਰੋਜੈਕਟ ਹੈ ਇਹ। ਅਸੀਂ ਐਮਐਲਏ ਸਾਹਿਬ ਦਾ ਔਰ ਸੀਐਮ ਸਾਹਿਬ ਦੇ ਬੜੇ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਦੇਰ ਤੋਂ ਜਿਹੜੀ ਸਾਡੀ ਮੰਗ ਸੀ ਉਹਨੂੰ ਪੂਰਾ ਕੀਤਾ। ਚਲੋ ਸਰਕਾਰਾਂ ਪਹਿਲਾਂ ਵੀ ਆਉਂਦੀਆਂ ਜਾਂਦੀਆਂ ਰਹੀਆਂ, ਪਰ ਅਸੀਂ ਤਾਂ ਬਹੁਤ ਆਭਾਰੀ ਹਾਂ ਇਹਨਾਂ ਦੇ, ਕਿਉਂਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਵੀ ਸਾਡੇ ਇਲਾਕੇ ਨੂੰ ਸੁਰਜੀਤ ਕੀਤਾ ਹੈਗਾ।
ਸੋਚਿਆ ਸੀ ਕਦੇ ਕਿ ਤੁਹਾਡੇ ਖੇਤਾਂ 'ਚ ਵੀ ਨਹਿਰ ਦਾ ਪਾਣੀ ਆਊਗਾ?
ਕਦੇ ਨਹੀਂ ਸੋਚਿਆ ਸੀਗਾ ਜੀ। ਬਹੁਤ ਖੁਸ਼ੀ ਹੋਈ ਹੈਗੀ। ਸਾਡੇ ਇਲਾਕੇ ਵਿੱਚ ਤਾਂ ਇੱਕ ਤਰ੍ਹਾਂ ਦਾ ਨਵੀਂ, ਜਿੱਦਾਂ ਕਹਿੰਦੇ, ਹਰੀ ਕ੍ਰਾਂਤੀ ਆ ਗਈ, ਕਿ ਵੀ ਹਰ ਬੰਦੇ ਨੂੰ ਜਿਹੜਾ ਨਾ ਇਸ ਗੱਲ ਦੀ ਬਹੁਤ ਖੁਸ਼ੀ ਹੈਗੀ ਕਿ ਵੀ ਸਾਡੇ ਖੇਤਾਂ ਨੂੰ ਵੀ ਨਹਿਰ ਦਾ ਪਾਣੀ ਲੱਗੂਗਾ, ਕਿਉਂਕਿ ਨਹਿਰ ਤਾਂ ਨਿਕਲ ਰਹੀ ਸੀ ਸਾਡੇ ਏਰੀਏ ਚੋਂ, ਪਰ ਸਾਨੂੰ ਉਹਦੇ ਚੋਂ ਪਾਣੀ ਦਾ ਕੋਈ ਬੂੰਦ ਨਹੀਂ ਸੀ ਕਦੇ ਮਿਲੀ। ਇਹ ਬਹੁਤ ਅੱਛਾ ਪ੍ਰੋਜੈਕਟ, ਮਤਲਬ ਉਪਰਾਲਾ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਪਾਣੀ ਕਰਕੇ ਸੁਰਜੀਤੀ ਦਵਾਤੀ ਇਲਾਕੇ ਨੂੰ। ਬਹੁਤ ਮਿਹਰਬਾਨੀ।
ਤੋਂ ਵੱਡੀ ਇਹ ਹੋ ਜਾਣਾ ਫਾਇਦਾ, ਇੱਕ ਤਾਂ ਬਿਜਲੀ ਦਾ ਫਾਇਦਾ ਹੋਊਗਾ, ਬਿਜਲੀ ਖਪਤ ਘੱਟ ਜਾਣੀ ਹੈ। ਦੂਜਾ ਜਿਹੜਾ ਵਾਟਰ ਲੈਵਲ ਹੈ, ਜਿਹੜਾ ਆਪਾਂ ਟਿਊਬਵੈੱਲ 24 ਘੰਟੇ ਚਲਾ ਚਲਾ ਕੇ ਵਾਟਰ ਲੈਵਲ ਨੂੰ ਡਾਊਨ ਕਰ ਰਹੇ ਹਾਂ, ਉਹ ਵਾਟਰ ਲੈਵਲ ਸਹੀ ਰਹਿ ਜਾਣਾ। ਤੇ ਹੋਰ ਦੂਜਾ ਇਹ ਹੈ ਕਿ ਜਿੱਦਾਂ ਕਿ ਉੱਚੇ ਨੀਵੇਂ ਖੇਤਾਂ ਨੂੰ, ਜਿੱਦਾਂ ਸ਼ਾਮ ਲਾਲ ਨੇ ਵੀ ਦੱਸਿਆ ਵੀ ਸਭ ਖੇਤਾਂ ਨੂੰ ਪਾਣੀ ਲੱਗੂਗਾ, ਉਹਦੇ ਨਾਲ ਜਦੋਂ ਇਲਾਕੇ ਦੀ ਫਸਲ ਅੱਛੀ ਹੋਊਗੀ ਤਾਂ ਤਰੱਕੀ ਵੀ ਕਰੂਗਾ।